ਸਾਰੇ ਪੰਜਾਬ ਦੀ ਸੋਚ ਆ ਵੀ ਜਦ ਤੱਕ ਅਕਾਲੀ ਦਲ ਤਖਤਰਾ ਨਹੀਂ ਹੁੰਦਾ ਉਦ ਤੱਕ ਪੰਜਾਬ ਤਖਤਰਾ ਨਹੀਂ ਹੋਦਾ ਮੈਂ ਜਿਹੜੀ ਆਵਾਜ਼ ਬੁਲੰਦ ਕੀਤੀ ਸੀ ਇਹ 12 ਸਾਲਾਂ ਬਾਅਦ ਮੇਰੀ ਗੱਲ ਸੁਣੀ ਗਈ ਹੈ ਉਹ ਉਹਨਾਂ ਨੂੰ ਉਹ ਪਸਾਉਂਦੇ ਨਹੀਂ ਸੀਗਾ ਸਾਡਾ ਤਾਂ ਨੁਕਸਾਨ ਹੋਇਆ ਪਰ ਪਾਰਟੀ ਦਾ ਉਤੋ ਹੀ ਵੱਧ ਨੁਕਸਾਨ ਹੋਇਆ ਸਿੰਘ ਸਾਹਿਬਾਂ ਦਾ ਬਹੁਤ ਧੰਨਵਾਦ ਕਰਦੇ ਆ ਵੀ ਇੱਕ ਜਿਹੜਾ ਫੈਸਲਾ ਹੈ ਸਾਰੀ ਸਿਕ ਕੌਮ ਨੇ ਮੰਨਿਆ ਹੋਊ। ਕਿ ਅਸੀਂ ਚਾਹੁੰਦੇ ਆ ਸਾਰੇ ਪੰਜਾਬ ਦੀ ਸੋਚ ਆ ਵੀ ਜਦ ਤੱਕ ਅਕਾਲੀ ਦਲ ਤਖੜਾ ਨਹੀਂ ਹੁੰਦਾ ਉਦ ਤੱਕ ਪੰਜਾਬ ਤਖੜਾ ਨਹੀਂ ਹੋ ਸਕਦਾ ਇਸ ਫੈਸਲੇ ਨਾਲ ਅਕਾਲੀ ਦਲ ਦੇ ਮੋਰ ਮੋੜ ਪੈਰ ਲੱਗ ਗਏ ਨੇ ਤੇ ਅਕਾਲੀ ਦਲ ਪੁਰਾਣੀਆਂ ਲੀਆਂ ਤੇ ਚੱਲ ਕੇ ਤੇ ਖੇਤੀ ਆਪਣੇ ਪੰਜਾਬ ਦੀ ਚਵਾ ਲੜੂਗਾ ਇਹ ਪਿਛਲੇ ਲੰਮੇ ਸਮੇਂ ਤੋਂ ਆਵਾਜ਼ ਬਲੰਦ ਕੀਤੀ ਸੀ ਪਰ ਇੰਨੇ ਸਮੇਂ ਬਾਅਦ ਤੁਹਾਡੀ ਕੀਤੀ ਜਿਹੜੀ ਗੱਲ ਹੈ ਉਹ ਮੁਕੰਮਲ ਹੋਈ ਪੂਰੀ ਹੋਈ ਇਹ ਬੈਤ ਜਿਹੜੀ ਆਵਾਜ਼ بلند ਕੀਤੀ ਸੀ ਇਹ 12 ਸਾਲਾਂ ਬਾਅਦ ਮੇਰੀ ਗੱਲ ਥੁਰੀ ਗਈ ਹੈ ਤੁਹਾਡਾ ਵੀ ਕਾਫੀ ਨੁਕਸਾਨ ਹੋਇਆ ਬਤੌਰ ਸਿਆਸਤਾਂ ਤੁਹਾਨੂੰ ਪਾਰਟੀ ਨੂੰ ਕਰ ਦਿੱਤਾ ਗਿਆ ਸੀ ਕਿਵੇਂ ਦੇਖਦੇ ਜੋ ਸਾਰੇ ਕੰਮ ਕਰਦੇ ਵੇਖੋ ਇਹ ਗੱਲ ਇਹ ਹੈ ਵੀ ਅਸੀਂ ਤਾਂ ਪਾਰਟੀ ਵਾਸਤੇ ਕੀਤਾ ਪਰ ਜਿਹੜੇ ਪਾਰਟੀ ਦੇ ਸਨ ਲੀਡਰ ਸਾਹਿਬਾਂ ਮੋਤਵਾਰ ਉਹ ਉਹਨਾਂ ਨੇ ਉਹ ਪਸਾਦੇ ਨਹੀਂ ਸੀਗਾ ਸਾਡਾ ਤਾਂ ਨੁਕਸਾਨ ਹੋਇਆ ਹੈ ਪਰ ਪਾਰਟੀ ਦਾ ਉਤੋ ਹੀ ਵੱਡਾ ਨੁਕਸਾਨ ਹੋਇਆ ਹੈ। ਭਗਤ ਜੀ ਕਿਹਾ ਇਹਦਾ ਇਹ ਪਾਰਟੀ ਆਖੋ ਲਓ ਕਿ ਸਾਡਾ ਕੋਈ ਰੋਲ ਨਹੀਂ ਹੈ ਬਿਰਗੀ ਪੰਜਾਬ ਵਾਲੇ ਵਿੱਚ ਕੋਈ ਰੋਲ ਨਹੀਂ ਹੈ ਪਰ ਕੱਲ ਜੋ ਹੋਇਆ ਕਿਵੇਂ ਦੇਖ ਲਈ ਸਾਰਾ ਸਰਕਾਰ ਕੀਤਾ ਸਾਰਾ ਸਰਕਾਰ ਕੀਤਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਬਈ ਜੋ ਕੱਲ ਸਿੰਘ ਸਾਹਿਬਾਂ ਨੇ ਕੀਤਾ ਹੈ ਉਹਨਾਂ ਨੇ ਸਾਰੀਆਂ ਆਪਣੀਆਂ ਗਲਤੀਆਂ ਮੰਨ ਲਈਆਂ ਨੇ। ਹਾਂਜੀ ਤੇ ਸਾਰੀ ਦੁਨੀਆ 'ਚ ਪਤਾ ਲੱਗ ਗਿਆ ਵੀ ਅਸੀਂ ਠੀਕ ਸਾਂ। ਉਹ ਠੀਕ ਹੈ ਦੇਖੋ ਜਗੂ ਮੰਨੇ ਨਹੀਂ ਨਹੀਂ ਵੀ ਮੰਦੇ ਨਜ਼ਰ ਆਏ ਸੀ ਕਿਵੇਂ ਦੇਖਦੇ ਇਹਨਾਂ ਨੂੰ ਮੈਂ ਇਹ ਕਹਣਾ ਜੋ ਤੂੰ ਕੀਤਾ ਹੀ ਉਹਨਾਂ ਨੇ ਤਾਂ ਮੈਂ ਬੰਨਾ ਹੈ ਹੀ ਸੀਗਾ ਸਰ ਸਾਹਿਬ ਵੀਰ ਬਦਲ ਨੂੰ ਬਿਨਾਂ ਕਬੂਲ ਕਰਨ ਤੋਂ ਬਾਅਦ ਵੀ ਪਾਰਟੀ ਜਿ ਬੜੇ ਰਹਿਣਾ ਚਾਹੀਦਾ ਕਿ ਨਹੀਂ ਵੇਖੋ ਜੋ ਸਿੰਘ ਸਾਹਮਣੇ ਫੈਸਲਾ ਕੀਤਾ ਵੀ ਇੱਕ ਸਾਡੀ ਕਮੇਟੀ ਬਣਾਤੀ ਆ ਜਿਹੜੀ ਭਰਤੀ ਕਰੂਗੀ ਉਹ ਇਹ ਨਹੀਂ ਹੋਊਗਾ ਵੀ ਗਲਤੀ ਭਰਤੀ ਕਰੇ ਤੇ ਆਪਣੇ ਬੰਦੇ ਕਰ ਲੂਗੀ ਤੈਨੂੰ ਸਾਉਨੇ ਕਿਆ ਵੀ ਬੋਲ ਉਸ ਪਰ ਪੀਣਾ। ਬੋਕਸ ਪਰਤੇ ਨਹੀਂ ਹੋਊਗੀ। ਉਹ ਜਿਹੜੀ ਟੀਮ ਆ ਉਹ ਬਿਲਕੁਲ ਸਹੀ ਆ। ਉਹ ਨੀਟਰਲ ਹੋ ਕੇ ਪਰਤੀ ਕਰੂਗੀ, ਠੀਕ ਪਰਤੀ ਕਰੂਗੀ ਤੇ ਜੋ ਫੈਸਲਾ ਹੋਊਗਾ ਉਹ ਸਾਰੇ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਪਵੇਗਾ। ਹੋਣਾ ਚਾਹੀਦਾ। ਵੇਖੋ ਜ਼ਰੂਰ ਹੋਣਾ ਚਾਹੀਦਾ। ਹਰਿਆਣਾ ਕਮੇਟੀ ਦੇ ਸਾਬਕਾ ਪ੍ਰਧਾਨ ਦਾਦੂਵਾਲ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਬਲਟੋਏ ਨੂੰ 10 ਸਾਲ ਦੀ ਬਾਹਰ ਕੀਤਾ ਗਿਆ ਸੀ, ਸੁਖਬੀਰ ਬਾਦਲ ਨੂੰ ਵੀ ਕੋਈ ਇਵੇਂ ਦੀ ਸਜ਼ਾ ਮਿਲਣੀ ਚਾਹੀਦੀ ਸੀ। ਵੇਖੋ ਉਹ ਦਾਦੂਵਾਲ ਦੀ ਆਪਣੀ ਸੋਚ ਆ। ਮੇਰੀ ਸੋਚ ਹੈ ਆ। ਬੇ ਜੋ ਵੀ ਕੀਤਾ ਠੀਕ ਆ ਆਪਾਂ ਨੂੰ ਸਿੰਘ ਸਾਹਿਬਾਂ ਨੇ ਜੋ ਕਿਹਾ ਉਹਨੂੰ ਸਿਰ ਮੱਥਾ ਬੰਨ੍ਹਦੇ ਤੇ 2015 ਵਿੱਚ ਤੁਸੀਂ ਬਾਦਲ ਸਾਹਿਬ ਨੂੰ ਕਿਹਾ ਸੀਗਾ ਵੀ ਸੁਖਬੀਰ ਨੂੰ ਪ੍ਰਧਾਨ ਨਾ ਬਣਾਓ ਨਹੀਂ ਤੇ ਨੁਕਸਾਨ ਹੋਊਗਾ ਪਾਰਟੀ ਦਾ ਕੀ ਲੱਗਦਾ ਕਿ ਉਹਨ ਦਾ ਵਿਚਾਰ ਕੀਤਾ ਹੁੰਦਾ ਤੇ ਅੱਜ ਉਸ ਵਕਤ ਮੈਂ ਕਿਹਾ ਸੀਗਾ ਵੀ ਜਦੋਂ ਬਰਗਾਰੀ ਕਾਂਡ ਹੋਇਆ ਹੈ ਵੀ ਸੁਖਬੀਰ ਬਾਦਲ ਨੂੰ ਪਾਸੇ ਕਰਕੇ ਆਪ ਪ੍ਰਧਾਨ ਬਣ ਜਾਓ ਤੇ ਇਹ ਇਹ ਜਿਹੜਾ ਕਾੜਾ ਹੈ ਚੱਕੋਂ ਨੂੰ ਲਾਇਆ ਬੈਠੂਗਾ ਪਰ ਸਾਡੀ ਕਿਸੇ ਨੇ ਸੁਣੀ ਨਹੀਂ ਤਾਂ ਸਾਨੂੰ ਕਾਲੀਦਾਲ ਜੋ ਕਰ ਦਿੱਤਾ ਪਰ ਕੀ ਲੱਗਦਾ ਕਿ ਅੱਜ ਉਹਦਾ ਜਿਹੜਾ ਸਈ ਸਿੰਘ ਸਾਹਮਣੇ ਫੈਸਲਾ ਦਿੱਤਾ ਆ ਬਿਲਕੁਲ ਸਹੀ ਫੈਸਲਾ ਦਿੱਤਾ ਤੁਹਾਡੇ ਨਾਲ ਕੱਲ ਸੰਪਰਕ ਕੀਤਾ ਕਿਸੇ ਨੇ ਜਿਹੜੇ ਨਤੀਜੇ ਆਏ ਨੇ ਉਸ ਤੋਂ ਬਾਅਦ ਮੇਰੇ ਨਾਲ ਕਿਸੇ ਨੇ ਕੋਈ ਸੰਪਰਕ ਨਹੀਂ ਤੁਸੀਂ ਕਿਸੇ ਨਾਲ ਸੰਪਰਕ ਚੱਲਿਆ ਮੈਂ ਵੀ ਨਹੀਂ ਕਿਸੇ ਨਾਲ ਤੁਹਾਡੀ ਕੀ ਰਣਨੀਤੀ ਦਿਖਾਈ ਰਹੋਗੇ ਹਲਕੇ ਦੇ ਵਿੱਚ ਤੁਸੀਂ ਹਾਂ ਕੱਲ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰੋਗੇ ਪੱਕਾ ਤੁਹਾਡੀ ਕੀ ਅਗਲੀ ਰਣਨੀਤੀ ਹੋਏਗੀ ਸਾਰੀ ਹੁਣ ਮੇਰੀ ਰਾਜਨੀਤੀ ਇਹ ਹੋਊਗੀ ਕਿ ਅਕਾਲੀ ਦਲ ਨੂੰ ਆਪਾਂ ਕਿਦਾਂ ਪੰਜਾਬ ਵਿੱਚ ਸਰਵਾਈਵ ਕਰਾਂਗੇ ਤਾਂ ਤੇ ਅਸੀਂ ਜੋੰਦੇ ਆ ਬਿਲਕੁਲ ਤੁਸੀਂ ਕਿਹਾ ਸੀਗਾ ਕਿ ਜਦ ਤੱਕ ਅਕਾਲੀ ਦਲ ਦੀ ਇਹ ਪ੍ਰਧਾਨਗੀ ਤੋਂ ਨਹੀਂ ਲਾਦੇ ਉਦੋਂ ਤੱਕ ਅਸੀਂ ਅਕਾਲੀ ਦਲ ਤੋਂ ਬਾਹਰ ਰਹਿ ਕੇ ਤੁਸੀਂ ਵੱਖਰੀ ਪਾਰਟੀ ਇੱਕ ਤਿਆਰ ਕੀਤੀ ਸੀ ਕੀ ਹੁਣ ਇਹ ਪਾਰਟੀ ਨੂੰ ਫਿਰ ਸਟੈਂਡ ਕਰਨ ਲਈ ਪੂਰਾ ਯੋਗਦਾਨ ਦੇ ਤਕ ਉ ਅਸੀਂ ਆਪਣੀ ਪੂਰਾ ਕਰਾਂਗੇ ਕਿ ਕਿਸੇ ਤਰ੍ਹਾਂ ਅਕਾਲੀ ਨਾਲ ਇਕੱਠਾ ਹੋ ਕੇ ਫਿਰ ਪਰਾਰੀਆਂ ਦੀਆਂ ਤੇ ਆ ਜਾ ਇਹ ਡਾਕਟਰ ਸਾਹਿਬ ਟਕਸਾਲੀ ਦਾ ਉਹਦੇ ਅੰਡਰ ਰਹੇਗਾ ਕਿ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਕੰਮ ਕਰੂਗਾ ਇਹ ਜੋ ਫੈਸਲਾ ਸੰਸਦ ਬਣਾ ਕੀਤਾ ਹੈ ਉਹ ਤੇ ਅਕਾਲੀ ਦਲ ਦੇ ਹਿੱਤ ਨਹੀਂ ਹੋਊਗਾ